ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਚਾਰ ਭਰਾ ਰਿਹਾ ਕਰਦੇ ਸਨ। ਆਪਣੇ ਮਾਤਾ ਪਿਤਾ ਦੇ ਨਾਲ ਸੁੱਖ ਦੀ ਜ਼ਿੰਦਗੀ ਬਤੀਤ ਕਰਦੇ ਪਏ ਸਨ, ਪਰ ਅਚਾਨਕ ਉਹਨਾਂ ਦੇ ਪਿਤਾ ਜੀ ਦਾ ਅਕਾਲ ਚਲਾਣਾ ਹੋ ਗਿਆ। ਜਿਵੇਂ ਹੀ ਅਕਾਲ ਚਲਾਣੇ ਕੀਤੇ, ਘਰ ਦੇ ਵਿੱਚ ਕਲੇ ਕਲੇਸ਼ ਰਹਿਣ ਲੱਗਾ। ਕਹਿੰਦੇ ਕਲੇ ਕਲੇਸ਼ ਹੁਣ ਇੰਨਾ ਜ਼ਿਆਦਾ ਵੱਧ ਗਿਆ ਕਿ ਮਾਂ ਨੇ ਫੈਸਲਾ ਕੀਤਾ ਕਿ ਆਪਣਾ ਹਿੱਸਾ ਵੰਡ ਲਓ। ਰੋਜ਼ ਦੇ ਕਲੇ ਕਲੇਸ਼ ਘਰ ਦੀ ਬਰਕਤ ਖਾ ਜਾਂਦੀ ਹੈ ਤੇ ਜਿਸ ਹਿਸਾਬ ਨਾਲ ਵੱਡੋ ਟੁੱਕੋ, ਘਰ ਵਿੱਚ ਬਰਕਤ ਵੀ ਨਹੀਂ ਰਹਿਣੀ ਤੇ ਤੁਹਾਡੇ ਕੰਮਕਾਰ ਵਿੱਚ ਵੀ ਬਰਕਤ ਨਹੀਂ ਰਹਿਣੀ। ਕਹਿੰਦੇ ਹੁਣ ਮਾਂ ਨੇ ਚਾਰਾਂ ਪੁੱਤਰਾਂ ਤੇ ਚਾਰਾਂ ਨੋਹਾਂ ਨੂੰ ਬੁਲਾਇਆ। ਕਹਿੰਦੇ ਬੁਲਾ ਕੇ ਉਹਨਾਂ ਨੂੰ ਕਿਹਾ ਕਿ ਜਿਹੜੀ ਖੇਤ ਤੇ ਜ਼ਮੀਨ ਹੈ ਉਹ ਵੀ ਚਾਰ ਹਿੱਸੇ ਕਰ ਲਓ ਤੇ ਘਰ ਦੇ ਵੀ ਚਾਰ ਹਿੱਸੇ ਕਰ ਲਓ। ਕਹਿੰਦੇ ਖੇਤ ਤੇ ਜ਼ਮੀਨਾਂ ਦੇ ਚਾਰ ਹਿੱਸੇ ਹੋ ਗਏ, ਚਾਰ ਹੀ ਘਰ ਦੇ ਹਿੱਸੇ ਹੋ ਗਏ। ਹੁਣ ਵਾਰੀ ਮਾਂ ਦੀ ਸੀ। ਸਾਰਿਆਂ ਜਾਣਿਆਂ ਨੇ ਫੈਸਲਾ ਕੀਤਾ ਕਿ ਮਾਂ ਇੱਕ ਇੱਕ ਮਹੀਨਾ ਸਾਰਿਆਂ ਘਰ ਪਹਿਲਾਂ ਮਹੀਨਾ ਵੱਡੇ, ਫਿਰ ਅਗਲੇ ਘਰ, ਫਿਰ ਐਵੇਂ ਕਰਕੇ 4 ਮਹੀਨੇ ਇੱਕ ਇੱਕ ਕਰਕੇ ਸਭ ਦੇ ਕੋਲ ਰਿਹਾ ਕਰੇਗੀ। ਕਹਿੰਦੇ ਜਦੋਂ ਇਹ ਗੱਲ ਛੋਟੇ ਪੁੱਤ ਨੇ ਸੁਣੀ ਤਾਂ ਉਹਨੂੰ ਬਿਲਕੁਲ ਚੰਗੀ ਨਾ ਲੱਗੀ। ਕਹਿੰਦੇ ਹੁਣ ਉਹਨੇ ਕਿਹਾ, ਜੇ ਕਹੋ ਤੇ ਮੈਂ ਮਾਂ ਨੂੰ ਰੱਖ ਲੈਂਦਾ ਹਾਂ, ਇਹਨਾਂ ਕਹਿਣਾ ਨਹੀਂ। ਉਹ ਕਹਿੰਦਾ ਕਿ ਭਰਾ ਤੇ ਭਾਬੀਆਂ ਨੂੰ ਕਹਿੰਦਾ ਕਿ ਮੈਂ ਮਾਂ ਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਹਾਂ, ਇਹਦੇ ਬਦਲੇ ਜਿਹੜਾ ਮੇਰਾ ਜ਼ਮੀਨ ਦਾ ਹਿੱਸਾ ਹੈ ਉਹ ਵੀ ਰੱਖ ਲਓ। ਉਹ ਕਹਿੰਦਾ ਕਿ ਐਵੇਂ ਤੇ ਤੂੰ ਕੱਲ੍ਹ ਨੂੰ ਫਿਰ ਮੰਗੇਗਾ, ਕਾਗਜ਼ ਲੈ ਕੇ ਆਉਂਦੇ ਹਾਂ, ਚਾਰ ਲੋਕਾਂ ਦੇ ਸਾਹਮਣੇ ਲਿਖ ਕੇ ਦੇ, ਫਿਰ ਤੂੰ ਮਾਂ ਨੂੰ ਲੈ ਕੇ ਚਲਾ ਜਾਈਂ। ਉਹਨੇ ਕਿਹਾ ਠੀਕ ਹੈ। ਜਦੋਂ ਲਿਖ ਕੇ ਦੇ ਦਿੱਤਾ ਤੇ ਉਹ ਕਹਿੰਦੇ ਕਿ ਭਰਾਵਾ, ਇਹ ਘਰ ਦਾ ਹਿੱਸਾ ਵੀ ਸਾਡਾ ਹੈ, ਹੁਣ ਇਹ ਤਿੰਨ ਥਾਂ ਸਾਰਾ ਕੁਝ ਹੋਏਗਾ, ਤੈਨੂੰ ਇਹ ਘਰੋਂ ਜਾਣਾ ਪਵੇਗਾ। ਉਹ ਕਹਿੰਦਾ ਠੀਕ ਹੈ। ਹੁਣ ਖੇਤ ਦੇ ਬਾਹਰ ਉਹ ਅਕਸਰ ਹੀ ਜਦੋਂ ਰਾਤ ਨੂੰ ਉੱਥੇ ਨਿਗਰਾਨੀ ਰੱਖਿਆ ਕਰਦਾ ਸੀ ਤਾਂ ਕਹਿੰਦੇ ਉੱਥੇ ਇੱਕ ਛੰਨ ਬਣੀ ਹੋਈ ਸੀ। ਕਹਿੰਦੇ ਹੁਣ ਉੱਥੇ ਜਾ ਕੇ ਆਪਣੀ ਘਰਵਾਲੀ ਤੇ ਆਪਣੀ ਮਾਂ ਦੇ ਨਾਲ ਰਹਿਣ ਲੱਗਾ। ਕਹਿੰਦੇ ਦੋਵੇਂ ਜਾਣੇ ਮਾਂ ਦੀ ਬੜੀ ਸੇਵਾ ਕਰਦੇ, ਰੋਜ਼ ਦੋਵੇਂ ਪਤੀ ਪਤਨੀ ਦਿਹਾੜੀ ਜਾਇਆ ਕਰਦੇ ਤੇ ਜੋ ਵੀ ਮਿਲਦਾ ਮਾਂ ਦੇ ਨਾਲ ਵੰਡ ਕੇ ਖਾਇਆ ਕਰਦੇ। ਮਾਂ ਕਹਿੰਦੀ, ਪੁੱਤ ਤੂੰ ਇਹ ਕੀ ਕਮਲ ਕਦਾਇਆ, ਜਿਹੜੀ ਤੈਨੂੰ ਹਿੱਸੇ ਵੰਡੇ ਆਉਂਦੀ ਸੀ ਤੂੰ ਰੱਖ ਲੈਂਦਾ, ਮੈਂ ਮਹੀਨਾ ਮਹੀਨਾ ਸਾਰਿਆਂ ਘਰ ਰਹਿ ਲੈਣਾ ਸੀ। ਉਹ ਕਹਿੰਦਾ, ਨਹੀਂ ਮਾਂ, ਮੈਨੂੰ ਪਤਾ ਸੀ ਭਾਬੀਆਂ ਤੇ ਭਰਾਵਾਂ ਨੇ ਤੇਰੇ ਨਾਲ ਕਿਵੇਂ ਦਾ ਵਤੀਰਾ ਕਰਨਾ ਸੀ ਤੇ ਇਹ ਮੈਂ ਹੁੰਦਾ ਵੇਖ ਨਹੀਂ ਸਕਦਾ, ਤਾਂ ਕਰਕੇ ਮੈਂ ਇਹ ਕੀਤਾ। ਉਸ ਨੂੰ ਹਮੇਸ਼ਾ ਮਾਂ ਬੜੀਆਂ ਅਸੀਸਾਂ ਦਿਆ ਕਰਦੀ। ਮਾਂ ਨੇ ਕਿਹਾ ਕਰਨਾ, ਪੁੱਤ ਰੱਬ ਤੇਰੇ ਘਰ ਰੰਗ ਭਾਗ ਲਾਵੇ। ਮਾਂ ਨੇ ਅਸੀਸਾਂ ਦਿੰਦਿਆਂ ਥੱਕਿਆ ਹੀ ਨਾ ਕਰਨਾ।
ਕਹਿੰਦੇ ਕੁਝ ਸਮਾਂ ਲੰਘਿਆ ਤੇ ਮਾਂ ਅਕਾਲ ਚਲਾਣੇ ਕਰ ਗਈ। ਉਹਨਾਂ ਦੀ ਘਰਵਾਲੀ ਕਹਿੰਦੀ, ਤੁਹਾਡੀ ਮਾਂ ਵੀ ਅਕਾਲ ਚਲਾਣੇ ਕਰ ਗਈ ਹੈ ਤੇ ਹੱਥੋਂ ਜ਼ਮੀਨ ਤੇ ਜਾਇਦਾਦ ਤੇ ਘਰ ਵੀ ਚਲਾ ਗਿਆ। ਉਹਨੇ ਹਮੇਸ਼ਾ ਕਿਹਾ ਕਰਨਾ, ਕੋਈ ਨਾ ਕੋਈ ਨਾ ਭਾਗਵਾਨੇ, ਜੇ ਤੁਰ ਗਿਆ ਤਾਂ ਪਰਮਾਤਮਾ ਬੜੇ ਰੰਗ ਦਿਖਾਉਂਦਾ ਹੈ। ਸਿਆਣੇ ਕਿਹਾ ਕਰਦੇ ਸੀ ਕਿ ਬਜ਼ੁਰਗ ਕਹਿੰਦੇ ਮਾਂ ਪਿਓ ਜਿਹੜੇ ਨੇ ਉਹ ਜਿੰਨੀਆਂ ਅਸੀਸਾਂ ਦੇਣ ਓਨੇ ਹੀ ਜ਼ਿਆਦਾ ਧਨ ਦੌਲਤ ਤੇ ਬਰਕਤ ਦੇ ਰਾਹ ਖੁੱਲ੍ਹ ਜਾਂਦੇ ਨੇ। ਕਹਿੰਦੇ ਹੁਣ ਉਹ ਚੁੱਪ ਕਰਕੇ ਦੋਵੇਂ ਜਾਣੇ ਕੰਮ 'ਤੇ ਜਾਇਆ ਕਰਦੇ। ਅੱਜ ਰਾਤ ਜਦੋਂ ਉਹ ਸੁੱਤਾ ਤੇ ਉਹਨੂੰ ਰਾਤ ਸੁਪਨਾ ਆਉਂਦਾ, ਕੋਈ ਉਹਦੇ ਜਿਹੜਾ ਸੁਪਨੇ ਦੇ ਵਿੱਚ ਆ ਕੇ ਉਹਨੂੰ ਕਹਿਣ ਦਿਆ ਹੁੰਦਾ, ਜਿੱਥੇ ਤੂੰ ਰਹਿਣ ਦਿਆਂ ਇਹਦੇ ਪਿੱਛੇ ਇੱਕ ਦਰਖਤ ਹੈ, ਉਹ ਦਰਖਤ ਨੂੰ ਜਦੋਂ ਤੂੰ ਜਾ ਕੇ ਥੋੜ੍ਹਾ ਜਿਹਾ ਉਹਦੀਆਂ ਜੜ੍ਹਾਂ ਪੁੱਟੇਗਾ, ਤੈਨੂੰ ਕੋਈ 1000 ਸੋਨੇ ਦੀਆਂ ਮੋਹਰਾਂ ਨਿਕਲਣਗੀਆਂ ਤੇ ਉਹ ਮੋਹਰਾਂ ਦੇ ਨਾਲ ਤੂੰ ਆਪਣੀ ਸਾਰੀ ਜ਼ਿੰਦਗੀ ਆਰਾਮ ਦੇ ਨਾਲ ਕੱਟ ਸਕਦਾ ਹੈ। ਉਸਨੇ ਕਿਹਾ, ਜਿਹੜੀਆਂ ਇਹਦਾ 1000 ਤੁਸੀਂ ਸੋਨੇ ਦੀਆਂ ਮੋਹਰਾਂ ਕਹਿੰਦੇ ਹੋ, ਜੋ ਵੀ ਪ੍ਰਕਾਸ਼ ਸੀ, ਜੋ ਉਹਨੂੰ ਸੁਪਨਾ ਦਿਸਦਾ ਪਿਆ ਸੀ, ਉਹਨੂੰ ਕਹਿੰਦਾ, ਬਾਈ ਜੋ ਵੀ ਤੁਸੀਂ ਕਹਿੰਦੇ ਹੋ ਇਹ 10,000 ਸੋਨੇ ਦੀਆਂ ਮੋਹਰਾਂ ਨੇ, ਜੇਕਰ ਮੈਂ ਲੈ ਲੈਂਦਾ ਹਾਂ ਤਾਂ ਤੁਸੀਂ ਇੱਕ ਗੱਲ ਦੱਸੋ, ਇਹ ਜਿਹੜੀਆਂ ਸੋਨੇ ਦੀਆਂ ਮੋਹਰਾਂ ਮੈਂ ਲੈ ਕੇ ਘਰ ਆਵਾਂਗਾ ਇਹਦੇ 'ਚ ਬਰਕਤ ਹੈ? ਅੱਗੋਂ ਜਵਾਬ ਆਇਆ ਕਿ ਇਹਦੇ 'ਚ ਬਰਕਤ ਕੋਈ ਨਹੀਂ, ਪਰ ਤੇਰੀ ਜ਼ਿੰਦਗੀ ਸੁਖਨੁਮਾ ਹੋ ਜਾਵੇਗੀ, ਬਰਕਤ ਨਹੀਂ ਹੈਗੀ। ਉਹ ਕਹਿੰਦਾ ਕਿ ਫਿਰ ਇਹ ਮੈਨੂੰ ਨਹੀਂ ਚਾਹੀਦੀਆਂ, ਜੇ ਇਹਦੇ 'ਚ ਬਰਕਤ ਨਹੀਂ ਤੇ ਫਿਰ ਇਹ ਮੇਰੇ ਕਿਸੇ ਕੰਮ ਦੀਆਂ ਨਹੀਂ ਹੈ। ਉਹਨਾਂ ਕਿਹਾ ਕਿ ਠੀਕ ਹੈ। ਹੁਣ ਉਹ ਅਗਲੇ ਦਿਨ ਆਪਣੇ ਉਵੇਂ ਕੰਮਕਾਰ ਕਰਨ ਲਈ ਚਲਾ ਜਾਂਦਾ। ਕੰਮਕਾਰ ਕਰਕੇ ਥੱਕ ਹਾਰ ਕੇ ਆਉਂਦੇ ਨੇ ਤੇ ਪ੍ਰਸ਼ਾਦਾ ਪਾਣੀ ਖਾ ਕੇ ਸੌਂ ਜਾਂਦੇ ਨੇ। ਅੱਜ ਫਿਰ ਸੁਪਨਾ ਆਉਂਦਾ, ਕਹਿੰਦਾ ਕਿ ਭਲੇ ਪੁਰਖਾ, ਜੇ ਕੱਲ੍ਹ ਤਾਂ 10,000 ਸੋਨੇ ਦੀਆਂ ਮੋਹਰਾਂ ਨਹੀਂ ਲਈਆਂ, ਪਰ ਅੱਜ ਤੇਰੇ ਘਰ ਦੇ ਬਾਹਰ ਜਿਹੜੀਆਂ 1000 ਸੋਨੇ ਦੀਆਂ ਮੋਹਰਾਂ ਪਈਆਂ ਨੇ, ਤੂੰ ਉਹ ਤਾਂ ਜਾ ਕੇ ਲੈ ਲੈ। ਉਹਨੇ ਕਿਹਾ, ਜੀ ਤੁਸੀਂ ਆਉਂਦੇ ਕਿਉਂ ਪਏ ਹੋ? 1000 ਸੋਨੇ ਦੀਆਂ ਮੋਹਰਾਂ ਮੇਰੇ ਘਰ ਦੇ ਪਿੱਛੇ ਦਰਖਤ ਦੀ ਜੜ੍ਹ 'ਤੇ, ਪਰ ਤੁਸੀਂ ਇਹ ਦੱਸੋ ਇਹਨਾਂ 1000 ਵਿੱਚ ਕੋਈ ਬਰਕਤ ਹੈ? ਉਹਨੇ ਕਿਹਾ, ਬਰਕਤ ਤੇ ਨਹੀਂ ਹੈ, ਪਰ ਇਹਦੇ ਨਾਲ ਤੂੰ ਸਾਰੀ ਜ਼ਿੰਦਗੀ ਬੈਠ ਕੇ ਖਾ ਸਕਦਾ ਹੈ। ਉਹਨੇ ਕਿਹਾ, ਜੀ ਨਹੀਂ, ਸਾਡੇ ਹੱਥ ਪੈਰ ਚੱਲਦੇ ਨੇ, ਅਸੀਂ ਖਾ ਸਕਦੇ ਹਾਂ, ਮੈਨੂੰ ਬਿਨਾਂ ਬਰਕਤ ਵਾਲੀਆਂ ਮੋਹਰਾਂ ਨਹੀਂ ਚਾਹੀਦੀਆਂ। ਇੰਨਾ ਕਹਿ ਕੇ ਅਗਲੇ ਦਿਨ ਉਹ ਆਪਣੀ ਪਤਨੀ ਨੂੰ ਸਾਰਾ ਵਾਕਿਆ ਦੱਸਦਾ ਹੈ, ਭਾਗਵਾਨੇ 2 ਦਿਨ ਹੋ ਗਏ ਨੇ, ਜਦੋਂ ਸੌਂਦਾ ਹਾਂ ਕੋਈ ਸੁਪਨੇ 'ਚ ਪ੍ਰਕਾਸ਼ ਆਉਂਦਾ ਹੈ, ਕੋਈ ਬਜ਼ੁਰਗ ਬਾਬਾ ਆਉਂਦਾ ਹੈ ਤੇ ਮੈਨੂੰ ਕਹਿੰਦਾ ਆਪਣੇ ਘਰ ਦੇ ਪਿੱਛੇ ਮੋਹਰਾਂ ਨੇ ਤੇ ਜਾ ਕੇ ਲੈ ਆ। ਕਹਿੰਦੀ ਕਿ ਫਿਰ ਤੁਸੀਂ ਲਿਆਉਂਦੇ ਕਿਉਂ ਨਹੀਂ?
ਕਹਿੰਦਾ ਕਿ ਜਦੋਂ ਮੈਂ ਸਵਾਲ ਕਰਦਾ ਕਿ ਉਹਨਾਂ 'ਚ ਬਰਕਤ ਹੈ ਤਾਂ ਉਹ ਕਹਿੰਦੇ ਬਰਕਤ ਨਹੀਂ ਹੈ। ਉਹ ਕਹਿੰਦਾ ਅੱਛਾ। ਕਹਿੰਦੇ ਕਿ ਚਲੋ ਦੇਖ ਲਓ, ਜਿਵੇਂ ਤੁਹਾਨੂੰ ਚੰਗਾ ਲੱਗੇ। ਇੰਨਾ ਕਹਿ ਕੇ ਦੋਵੇਂ ਜਾਣੇ ਕੰਮ ਕਾਰ ਲਈ ਚਲੇ ਜਾਂਦੇ ਹਨ। ਜਦੋਂ ਤੁਰਦੇ ਤੁਰਦੇ ਜਾਂਦੇ ਤੇ ਆਪਣਾ ਕੰਮ ਕਾਰ ਕਰਕੇ ਰਾਤ ਨੂੰ ਵਾਪਸ ਆ ਗਏ। ਕਹਿੰਦੇ ਅੱਜ ਫੇਰ ਸੌਂਦਾ ਹੈ। ਜਦੋਂ ਗੂੜ੍ਹੀ ਨੀਂਦਰ ਹੋਈ ਤੇ ਉਹ ਬਜ਼ੁਰਗ ਬਾਬਾ ਫਿਰ ਆ ਗਿਆ। ਉਹ ਬਜ਼ੁਰਗ ਬਾਬੇ ਨੇ ਕਿਹਾ ਕਿ ਪੁੱਤ, ਅੱਜ ਤੇਰੇ ਵਿਹੜੇ ਦੇ ਪਿੱਛੇ ਦੋ ਮੋਹਰਾਂ ਪਈਆਂ ਨੇ ਤੇ ਜਾ ਕੇ ਉਹਨਾਂ ਨੂੰ ਲੈ ਆ। ਉਹਨੇ ਫਿਰ ਸਵਾਲ ਕੀਤਾ, ਬਾਬਾ, ਉਹਦੇ ਵਿੱਚ ਬਰਕਤ ਹੈ? ਉਹਨੇ ਕਿਹਾ, ਹਾਂ, ਇਹਦੇ 'ਚ ਬਹੁਤ ਬਰਕਤ ਹੈ। ਇਹ ਬਰਕਤ ਐਸੀ ਹੈ ਜੋ ਸਦੀਵੀ ਰਹਿੰਦੀ ਹੈ। ਉਹਨੇ ਕਿਹਾ ਕਿ ਠੀਕ ਹੈ ਬਾਬਾ, ਸਵੇਰ ਹੋਈ ਤੇ ਅੰਮ੍ਰਿਤ ਵੇਲਾ ਹੋਇਆ, ਮੈਂ ਮੋਹਰਾਂ ਲੈ ਕੇ ਆਵਾਂਗਾ। ਇੰਨਾ ਕਹਿ ਕੇ ਉਹ ਸੌਂ ਗਿਆ। ਸਵੇਰ ਹੋਈ, ਆਪਣੀ ਪਤਨੀ ਨੂੰ ਬੁਲਾਇਆ, ਪਰਮਾਤਮਾ ਦਾ ਨਾਮ ਲਿਆ। ਕਹਿੰਦੇ ਭਾਗਵਾਨੇ, ਅੱਜ ਉਹ ਬਜ਼ੁਰਗ ਬਾਬਾ ਫਿਰ ਸੁਪਨੇ 'ਚ ਆਇਆ ਸੀ। ਉਹਨੇ ਮੈਨੂੰ ਕਿਹਾ ਕਿ ਤੇਰੇ ਘਰ ਦੇ ਬਾਹਰ ਦੋ ਸੋਨੇ ਦੀਆਂ ਮੋਹਰਾਂ ਨੇ ਤੇ ਤੂੰ ਉਹ ਲੈ ਲੈ। ਕਹਿੰਦੇ ਫਿਰ ਉਹ ਕਹਿੰਦਾ ਸੀ ਕਿ ਇਹਦੇ 'ਚ ਬੜੀ ਬਰਕਤ ਹੈ। ਉਹ ਕਹਿੰਦੇ ਫਿਰ ਲੈ ਆਓ। ਜਾ ਕੇ ਰੁੱਖ ਦੇ ਪਿੱਛੇ ਉਹਨੂੰ ਥੋੜ੍ਹਾ ਜਿਹਾ ਫਰੋਲਦੇ ਨੇ ਤੇ ਥੱਲੋਂ ਦੋ ਮੋਹਰਾਂ ਲੱਭਦੀਆਂ ਨੇ ਤੇ ਆਪਣੇ ਕੋਲ ਰੱਖਦੇ ਨੇ। ਇੰਨੇ ਨੂੰ ਬਾਹਰ ਸੰਤ ਫਕੀਰ ਹੋਕਾ ਦਿੰਦੇ ਨੇ, ਪ੍ਰਸ਼ਾਦਾ ਪਾਣੀ ਦੀ ਆਸ ਲੈ ਕੇ ਆਇਆ। ਉਹ ਕਹਿੰਦੇ ਕਿ ਇਸ ਸਮੇਂ ਆਪਣੇ ਕੋਲ ਖਾਣ ਲਈ ਤੇ ਕੁਝ ਨਹੀਂ। ਉਹ ਕਹਿੰਦੇ ਇੱਕ ਮੋਹਰ ਹੀ ਬਾਬੇ ਨੂੰ ਦੇ ਦਿਓ। ਉਹ ਇੱਕ ਮੋਹਰ ਬਾਬੇ ਨੂੰ ਦੇ ਦਿੰਦੇ ਨੇ। ਬਾਬਾ ਕਹਿੰਦਾ, ਪੁੱਤ, ਮੈਨੂੰ ਇਹ ਨਹੀਂ ਚਾਹੀਦੀ, ਮੈਂ ਤਾਂ ਪ੍ਰਸ਼ਾਦੇ ਦੀ ਆਸ ਰੱਖਦਾ ਹਾਂ। ਕਹਿੰਦੇ ਬਾਬਾ ਫਿਰ ਬੈਠ ਜਾਓ ਤੇ ਮੈਂ ਤੁਹਾਡੇ ਲਈ ਪ੍ਰਸ਼ਾਦਾ ਪਾਣੀ ਦੀ ਵਿਵਸਥਾ ਕਰਦਾ ਹਾਂ। ਉਹ ਮੋਹਰ ਦੇ ਕੇ ਰਾਸ਼ਨ ਪਾਣੀ ਲੈ ਕੇ ਆਉਂਦੇ ਨੇ। ਸੰਤ ਫਕੀਰ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਨੇ। ਕਹਿੰਦੇ ਜਦੋਂ ਪ੍ਰਸ਼ਾਦਾ ਪਾਣੀ ਛਕਿਆ ਤੇ ਉਸ ਤੋਂ ਬਾਅਦ ਸ਼ਾਮ ਹੋ ਗਈ। ਸ਼ਾਮ ਹੋਈ ਤੇ ਇੱਕ ਮੋਹਰ ਕੋਲ ਬਚੀ ਤੇ ਉਹਦੀ ਪਤਨੀ ਕਹਿੰਦੀ, ਬੜੇ ਸਮੇਂ ਹੋ ਗਏ ਨੇ, ਕਹਿੰਦੇ ਪਹਿਲਾਂ ਜਦੋਂ ਐਵੇਂ ਦੇ ਲੋਕ ਹੁੰਦੇ ਸਨ, ਉਹ ਹਰ ਚੀਜ਼ ਖਾ ਲਿਆ ਕਰਦੇ ਸਨ। ਕਹਿੰਦੇ ਮੇਰਾ ਦਿਲ ਕਰਦਾ ਤੁਸੀਂ ਨਾ ਮੱਛੀ ਲੈ ਕੇ ਆਓ ਤੇ ਆਪਾਂ ਉਹ ਖਾਈਏ। ਉਹ ਕਹਿੰਦਾ ਕਿ ਮੈਂ ਲੱਕੜਾਂ ਵੀ ਲੈ ਆਉਂਦਾ ਹਾਂ ਤੇ ਜਿਹੜੀ ਮੋਹਰ ਬਚੀ ਹੈ ਮੱਛੀ ਵੀ ਲੈ ਆਉਂਦਾ ਹਾਂ, ਤੇ ਤੂੰ ਐਵੇਂ ਕਰੀਂ, ਤੂੰ ਸਾਰਾ ਬੰਦੋਬਸਤ ਕਰਕੇ ਰੱਖੀਂ। ਕਹਿੰਦੇ ਠੀਕ ਹੈ। ਹੁਣ ਉਹ ਜਦੋਂ ਜਾਂਦਾ ਮੱਛੀ ਲੈ ਕੇ ਆਉਂਦਾ, ਮੋਹਰ ਦੇ ਕੇ ਘਰ ਲਿਆ ਕੇ ਤੇ ਉਹਨੂੰ ਜਦੋਂ ਉਹ ਢਿੱਡ ਫਰੋਲਦਾ ਹੈ ਤੇ ਉਹਦੇ ਵਿੱਚੋਂ ਦੋ ਮੋਤੀ ਸ਼ਾਨਦਾਰ ਜਿਹੜੇ ਉਹ ਚਮਕੀਲੇ ਹੁੰਦੇ ਹਨ, ਉਹ ਨਿਕਲਦੇ ਹਨ। ਅੱਜ ਤੱਕ ਕਿਸੇ ਨੇ ਨਹੀਂ ਦੇਖੇ ਹੁੰਦੇ। ਉਹ ਆਪਣੇ ਘਰ ਵਾਲੇ ਨੂੰ ਵਿਖਾਉਂਦੀ ਹੈ ਤੇ ਘਰ ਵਾਲੇ ਨੇ ਆਪਣੀ ਧੋਤੀ ਜਿਹੜੀ ਪਾਈ ਸੀ ਉਹਦੇ ਨਾਲ ਥੋੜ੍ਹਾ ਜਿਹਾ ਕੱਪੜਾ ਪਾੜ ਕੇ ਉਹਦੇ 'ਚ ਦੋਵੇਂ ਰੱਖ ਦਿੱਤੇ। ਜਦੋਂ ਦੋਵੇਂ ਰੱਖੇ ਤਾਂ ਸਵੇਰੇ ਕਹਿੰਦਾ ਕਿ ਮੈਂ ਸੁਨਿਆਰੇ ਦੇ ਕੋਲ ਜਾਵਾਂਗਾ ਤੇ ਉਹ ਮੈਨੂੰ ਇਹਦਾ ਜਿਹੜਾ ਭਾਅ ਦੇ ਦੇਵੇਗਾ ਤੇ ਚੱਲ ਫਿਰ ਆਪਣੀ ਜੂਨ ਥੋੜ੍ਹੀ ਜਿਹੀ ਸੌਖੀ ਹੋ ਜਾਵੇਗੀ। ਸੁਨਿਆਰੇ ਦੇ ਕੋਲ ਸਵੇਰੇ ਉਹ ਜਾਂਦਾ ਹੈ ਤੇ ਇੱਕ ਮੋਤੀ ਦਿੰਦਾ ਹੈ। ਸੁਨਿਆਰਾ ਕਹਿੰਦਾ, ਭਰਾਵਾ, ਤੈਨੂੰ ਇਹ ਕਿੱਥੋਂ ਮਿਲਿਆ? ਉਹ ਕਹਿੰਦਾ ਕਿ ਤੁਸੀਂ ਮੈਨੂੰ ਇਹਦਾ ਬਣਦਾ ਜੋ ਵੀ ਹੈ ਉਹ ਮੈਨੂੰ ਦਿਓ, ਹੋਰ ਸਵਾਲ ਜਵਾਬ ਨਾ ਕਰੋ। ਕਹਿੰਦਾ ਕਿ ਭਰਾਵਾ, ਇਹ ਬਹੁਤ ਹੀ ਬੇਸ਼ਕੀਮਤੀ ਹੈ, ਜੇ ਮੈਂ ਆਪਣਾ ਸਾਰਾ ਕੁਝ ਵੇਚ ਵੱਟ ਕੇ ਵੀ ਦੇਵਾਂ ਇਹਦਾ ਭਾਅ ਤਾਂ ਵੀ ਨਹੀਂ ਦੇ ਸਕਦਾ। ਕਹਿੰਦਾ, ਇਹਦਾ ਭਾਅ ਚਾਹੀਦਾ ਹੈ ਤਾਂ ਨਗਰ ਦੇ ਰਾਜੇ ਕੋਲ ਤੁਰ ਜਾ, ਉਹ ਤੈਨੂੰ ਇਹਦਾ ਭਾਅ ਦੇ ਦੇਵੇਗਾ। ਉਹ ਰਾਜੇ ਦੇ ਕੋਲ ਗਿਆ ਤੇ ਜਾ ਕੇ ਰਾਜੇ ਨੂੰ ਉਹ ਮੋਤੀ ਵਿਖਾਇਆ। ਰਾਜਾ ਵੇਖ ਕੇ ਬੜਾ ਹੈਰਾਨ ਹੋਇਆ। ਰਾਜਾ ਕਹਿੰਦਾ, ਮੈਂ ਬੜੇ ਪਹਿਲਾਂ ਇਹਨਾਂ ਮੋਤੀਆਂ ਬਾਰੇ ਸੁਣਿਆ ਸੀ, ਇਹ ਮੋਤੀ ਨੇ, ਪਰ ਇਕੱਲਾ ਨਹੀਂ, ਇੱਕ ਹੋਰ ਹੋਏਗਾ। ਉਹ ਕਹਿੰਦਾ, ਹਾਂ। ਕਹਿੰਦੇ, ਦੋ ਸੁੱਚੇ ਮੋਤੀ ਇਹਦੇ ਜਿਹਦੇ ਕੋਲ ਹੋਣ, ਦੁੱਖ, ਰੋਗ, ਕਲੇਸ਼ ਇਹ ਸਾਰਾ ਕੁਝ ਦੂਰ ਕਰ ਦਿੰਦੇ ਨੇ। ਉਹ ਕਹਿੰਦਾ, ਰਾਜਾ, ਮੈਂ ਤਾਂ ਉਂਝ ਵੀ ਵੇਚਣਾ ਚਾਹੁੰਦਾ ਹਾਂ। ਉਹ ਕਹਿੰਦਾ, ਫਿਰ ਦੂਜਾ ਮੋਤੀ ਵੀ ਲੈ ਕੇ ਆ। ਉਹ ਦੂਜਾ ਮੋਤੀ ਵੀ ਲੈ ਕੇ ਤੇ ਉਹਦੇ ਕੋਲ ਆ ਜਾਂਦਾ ਹੈ। ਰਾਜੇ ਨੂੰ ਕਹਿੰਦਾ, ਰਾਜਾ, ਹੁਣ ਇਹਦੀ ਕੀਮਤ ਦਿਓ। ਰਾਜਾ ਕਹਿੰਦਾ, ਕੀਮਤ ਤੇ ਮੈਂ ਤੈਨੂੰ ਇਹਦੀ ਦੇ ਨਹੀਂ ਸਕਦਾ ਜਿੰਨੀ ਇਹਦੀ ਕੀਮਤ ਹੈ, ਪਰ ਤੂੰ ਐਵੇਂ ਕਰ, ਤੂੰ ਚਾਰ ਖੱਚਰਾਂ ਜਾਂ ਘੋੜੇ ਜੋ ਤੇਰੇ ਕੋਲ ਹੈ ਤੂੰ ਉਹ ਲੈ ਆ, ਉਹਨਾਂ ਨੂੰ ਤੂੰ ਲੱਦ ਕੇ ਸ਼ਾਮ ਤੱਕ ਜਿੰਨਾ ਇੱਥੋਂ ਖਜ਼ਾਨਾ ਲੈ ਕੇ ਜਾ ਸਕਦਾ ਹੈ ਉਹ ਲੈ ਜਾ। ਉਹ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਉਹ ਇੰਨਾ ਖਜ਼ਾਨਾ ਭਰ ਭਰ ਕੇ ਲੈ ਜਾਂਦਾ ਹੈ ਤੇ ਰਾਜੇ ਦਾ ਧੰਨਵਾਦ ਕਰਕੇ ਘਰ ਚਲਾ ਜਾਂਦਾ ਹੈ। ਉਹਦੀ ਪਤਨੀ ਕਹਿੰਦੀ ਕਿ ਆਹ ਦੋ ਨਿੱਕੇ ਨਿੱਕੇ ਇੰਨਾ ਕੁਝ ਉਹਦਾ। ਉਹ ਕਹਿੰਦਾ ਕਿ ਮੈਂ ਤੈਨੂੰ ਕਿਹਾ ਸੀ ਨਾ, ਜੋ ਮਾਂ ਪਿਓ ਦੀ ਸੇਵਾ ਕਰਦਾ, ਜੋ ਆਪਣੇ ਮਾਂ ਪਿਓ ਨੂੰ ਕਦੇ ਦੁੱਖ ਨਹੀਂ ਦਿੰਦਾ, ਉਹਨਾਂ ਦਾ ਕਹਿਣਾ ਮੰਨਦਾ ਤੇ ਮਾਂ ਪਿਓ ਵੀ ਆਪਣੀ ਔਲਾਦ 'ਚ ਫਰਕ ਨਹੀਂ ਕਰਦਾ, ਉਹਨਾਂ ਦਾ ਹਰ ਦੁੱਖ ਸੁੱਖ ਦੇਖਦਾ ਹੈ, ਉਸ ਘਰ ਆਪੇ ਬਰਕਤ ਆ ਜਾਂਦੀ ਹੈ। ਉਹ ਹੋਰ ਕੋਈ ਨਹੀਂ ਸੀ, ਉਹ ਮਾਤਾ ਪਿਤਾ ਵੱਲੋਂ ਦਿੱਤੀਆਂ ਅਸੀਸਾਂ ਦਾ ਪ੍ਰਕਾਸ਼ ਸੀ, ਜੋ ਰੋਜ਼ ਆਪਣੇ ਕੋਲ ਤਰ੍ਹਾਂ ਤਰ੍ਹਾਂ ਦੀ ਭੇਸ ਬਦਲ ਕੇ ਹਾਜ਼ਰ ਹੁੰਦੇ ਸੀ। ਤੇ ਸੋਨੇ ਦੀਆਂ ਮੋਹਰਾਂ, ਫਿਰ 1000 ਸੋਨੇ ਦੀਆਂ ਮੋਹਰਾਂ ਤੇ ਫਿਰ ਉਹ ਬਰਕਤ ਵਾਲੀਆਂ ਦੋ ਸੋਨੇ ਦੀਆਂ ਮੋਹਰਾਂ ਲੈ ਕੇ ਆਉਂਦੀ ਸੀ। ਉਹ ਇੱਕ ਨਾਲ ਸੰਤ ਫਕੀਰ ਦਾ ਢਿੱਡ ਭਰਤਾ ਤੇ ਇੱਕ ਆਹ ਜਿਹੜੀ ਮੱਛੀ ਆਈ ਸੀ, ਇਹਨੇ ਆਪਣਾ ਜਿਹੜਾ ਸੀ ਸਾਰਾ ਘਰ ਦੀ ਬਰਕਤ ਨਾਲ ਘਰ ਭਰ ਦਿੱਤਾ। ਕਹਿੰਦੇ ਉਹਨੇ ਬੜੀ ਜ਼ਮੀਨ ਜਾਇਦਾਦ ਖਰੀਦ ਕੇ ਉੱਥੇ ਘਰ ਬਣਾਇਆ। ਉਹਨੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ, ਮਾਂ ਪਿਓ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਜੋ ਆਪਣੇ ਘਰ ਮਾਂ ਪਿਓ ਦੀ ਸੇਵਾ ਕਰ ਲੈਂਦੇ ਹਨ, ਉਹ ਸਾਰੇ ਤੀਰਥ ਇਸ਼ਨਾਨਾਂ ਦਾ ਇਸ਼ਨਾਨ ਕਰ ਲੈਂਦੇ ਹਨ। ਉਹਦੇ ਘਰ ਬਰਕਤ ਹਮੇਸ਼ਾ ਰਹਿੰਦੀ ਹੈ। ਜਿਸ ਘਰ ਬਰਕਤ ਚਾਹੀਦੀ ਹੈ, ਘਰੋਂ ਕਲੇਸ਼ ਖਤਮ ਚਾਹੀਦਾ ਹੈ, ਸੁੱਖ ਚਾਹੀਦੇ ਹਨ, ਗਰੀਬੀ ਦੂਰ ਹੋ ਜਾਵੇ, ਜੇ ਹਰ ਕੋਈ ਆਪਣੇ ਘਰ ਰਿੱਧੀ ਸਿੱਧੀ ਚਾਹੁੰਦਾ ਹੈ, ਉਹ ਆਪਣੇ ਮਾਂ ਪਿਓ ਦੀ ਸੇਵਾ ਕਰ ਲਓ। ਉਹਨੇ ਆਪਣੀ ਜੋ ਵੀ ਆਇਆ ਕਰਨਾ ਰਾਹ ਦੇ ਵਿੱਚ, ਉਹਨੂੰ ਜਲ ਪਾਣੀ ਛਕਾਇਆ ਕਰਨਾ ਤੇ ਨਾਲੇ ਗੱਲ ਦੱਸਿਆ ਕਰਨੀ, ਅੱਜ ਜੋ ਵੀ ਮੈਨੂੰ ਮਿਲਿਆ ਮੇਰੀ ਮਾਂ ਦੀ ਅਸੀਸ ਕਰਕੇ ਮਿਲਿਆ। ਮਾਂ ਦੀ ਅਸੀਸ ਬੱਚਿਆਂ ਨੂੰ ਤਾਰ ਦਿੰਦੀ ਹੈ। ਮਾਂ ਬੱਚਿਆਂ ਦੀ ਕਾਮਯਾਬੀ ਲਈ ਹਰ ਉਹ ਮੰਤਰ ਜੰਤਰ ਕਰਦੀ ਹੈ ਜੋ ਕਰ ਸਕਦੀ ਹੈ। ਤੇ ਉਹਦੀ ਮਾਂ ਨੇ ਵੀ ਉਹਦੀ ਕਾਮਯਾਬੀ ਦੇ ਰਾਹ ਖੋਲ੍ਹ ਦਿੱਤੇ। ਭਰਾਵਾਂ ਨੇ ਤਾਂ ਹਿੱਸਾ ਵੰਡ ਕੇ ਕੋਲ ਰੱਖ ਲਿਆ ਸੀ, ਬੇਦਖਲ ਕਰ ਦਿੱਤਾ, ਪਰ ਉਸ ਦੀ ਮਾਂ ਦੀ ਅਸੀਸ ਨੇ ਉਸ ਨੂੰ ਤਾਰ ਦਿੱਤਾ। ਫਿਰ ਸੰਗਤ ਜੀ, ਇਸ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਮਾਂ ਪਿਓ ਦੀ ਸੇਵਾ ਕਰੋ ਤੇ ਮਾਂ ਪਿਓ ਨੂੰ ਵੀ ਚਾਹੀਦਾ ਹੈ ਕਿ ਔਲਾਦ ਵਿੱਚ ਕਿਸੇ ਤਰ੍ਹਾਂ ਦਾ ਫਰਕ ਨਾ ਕਰਨ।
ਦੋ ਔਲਾਦਾਂ ਨੇ, ਦੋ ਪੁੱਤ ਨੇ, ਕਿਸੇ ਨੂੰ ਚੰਗਾ ਤੇ ਕਿਸੇ ਨੂੰ ਮਾੜਾ ਨਾ ਸਮਝੋ। ਇੱਕੋ ਪਲੜੇ 'ਚ ਦੋਨਾਂ ਨੂੰ ਤੋਲੋ। ਜਦੋਂ ਇੱਕ ਪਲੜਾ ਭਾਰੀ ਕਰਕੇ ਤੇ ਇੱਕ ਛੋਟਾ ਕਰ ਦਿਓ, ਤਾਂ ਹੀ ਘਰ ਕਲੇ ਕਲੇਸ਼ ਆਉਂਦੇ ਨੇ। ਮਾਂ ਪਿਓ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ, ਫਿਰ ਘਰ ਕਲੇ ਕਲੇਸ਼ ਨਹੀਂ ਹੋਣਗੇ, ਦੁੱਖ ਨਹੀਂ ਹੋਣਗੇ। ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।